ਅੰਮ੍ਰਿਤਸਰ ਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਮੁਕੇ ਦੇ ਸਾਮ ਰਹਿਰਾ ਸਾਹਿਬ ਤੇ ਭਾਰਤ ਤੋਂ ਬਾਅਦ ਅਲੌਕਿਕ ਆਤਿਸ਼ਬਾਦੀ ਕੀਤੀ ਗਈ। ਇਹ ਨਜ਼ਾਰਾ ਦੇਖਣ ਲਈ ਹਜ਼ਾਰਾਂ ਗਿਣਤੀ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਹਾਜ਼ਰੀ ਭਰਨ ਪਹੁੰਚੀਆਂ। ਸੰਗਤਾਂ ਨੇ ਮੱਥਾ ਟੇਕਣ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਦੀ ਪ੍ਰਕਾਮਾਂ 'ਚ ਦਿਵੇ ਜਗਾ ਕੇ ਸੁੰਦਰ ਦੀ ਮਾਲਾ ਕੀਤੀ ਗਈ। ਅੱਜ 1 ਲੱਖ ਦੇ ਕਰੀਬ ਦੇਸੀ ਘੋੜੇ ਦੇ ਦੀਵੇ ਜਗਾਏ ਗਏ। ਰਾਵਿੰਦਰ ਸਿੰਘ ਵਾਇਗੁਰਜੀ ਦਾ ਖਾਸਾ ਵਾਇਗੁਰਜੀ ਕੀ ਕਤੇ ਸ਼੍ਰੀ ਗੁਰੂ ਰਾਮ ਸਾਹਿਬ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣਾ ਵਾਇਗੁਰਜੀ ਹੋਣ ਆਤਿਸ਼ਬਾਜ਼ੀ ਹੋਈ ਹੈ ਜੋ ਕਿ ਬਹੁਤ ਹੀ ਵਧੀਆ ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਵਾਇਗੁਰਜੀ ਬਹੁਤ ਹੀ ਵਧੀਆ ਬਹੁਤ ਹੀ ਜ਼ਿਆਦਾ ਤੇ ਸਾਰੀਆਂ ਸੰਗਤਾਂ ਮੈਂ ਐਨ ਆਰ ਆਈ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਤੇ ਹੋਰ ਵੀ ਬਹੁਤ ਹਰ ਕਿਸੇ ਸੰਗਤਾਂ ਪਹੁੰਚੀਆਂ ਨੇ ਦੇਸ਼ਾਂ ਦੇਸ਼ਾਂ ਤੋਂ ਉਸ ਵਿੱਚ ਕੀ ਆ ਗਿਆ ਕਿ ਪ੍ਰਸ਼ੰਸਿਤ ਰਹੇ ਤੇ ਜਿਹੜੀ ਆਤਿਸ਼ਬਾਜ਼ੀ ਹੋਈ ਹੈ ਨੇ ਇਧਰ ਕੇ ਉਹ ਵੀ ਹੋਇਆ ਨੇਜਾ ਸ਼ੋਰ ਵੀ ਹੋਇਆ ਬਾਈਕ ਨੂੰ ਜੀ ਵੱਖ-ਵੱਖ ਤਰ੍ਹਾਂ ਦੇ ਬਟਾਕੇ ਦੇਸ਼ਾਂ ਦੇਸ਼ਾ ਤੋਂ ਵੀ ਬਟਾਕੇ ਆਜੇ ਨੇ ਬਾਈਕ ਨੂੰ ਜੀ ਕਾ ਖਾਲਸਾ ਬਾਈਕ ਜੀ ਕੀ ਫਤਿਹ ਮੇਰਾ ਨਾਮ ਹੈਗਾ ਦਰਜੀਤ ਸਿੰਘ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਤੇ ਧੰਨ ਧੰਨ ਗੁਰੂ ਰਾਮਦਾਸ ਜੀ ਗੁਰੂ ਨਗਰੀ ਬੁਲੋਤੇ ਆ ਤੇ ਗੁਰੂ ਰਾਮਦਾਸ ਜੀ ਦਾ ਗੁਰਪੁਰਪੂ ਮਨਾ ਰਿਹਾ ਦੂਰੋਂ ਨੇੜੇ ਸਾਰੀਆਂ ਸੰਗਤਾਂ ਵਧੂਛਾ ਤੋਂ ਵੀ ਆਈਆਂ ਬਹੁਤ ਵਧੀਆ ਲੱਗ ਰਿਹਾ ਵਾ ਰੋਹਾਨੀ ਕੀਰਤਨ ਦਰਬਾਰ ਹੋ ਰਿਹਾ ਵਾ ਤੇ ਆਤਿਸ਼ਬਾਜੀ ਵੇਖ ਕੇ ਤਾਂ ਕਿਆ ਬਾਤ ਹੈ ਪਾਜੀ ਅੱਜ ਪ੍ਰਦੂਸ਼ਨ ਰਹਿਤ ਹੋਈ ਆ ਲੇਜਰਸ਼ੂ ਵੀ ਹੋਇਆ ਅੱਜ ਕਿੱਦਾਂ ਬਈ ਮਾਨ ਇਹ ਬਹੁਤ ਵਧੀਆ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜਿੰਨੀ ਵੀ ਪ੍ਰੋਸ਼ੇ ਪ੍ਰਦੂਸ਼ਨ ਰਹਿਤ ਹੋਏ ਨਾ ਉਹਨਾਂ ਹੀ ਚੱਕਾ ਆਉਣ ਵਾਲੇ ਟਾਈਮ ਤੇ ਮੇਰਾ ਕਹਿ ਲੈ ਇਹ ਵੀ ਜਰਾ ਰੇਂਦਾ ਪ੍ਰਦੂਸ਼ਨ ਵੀ ਰੋਕ ਹੋ ਜਾਏਗਾ ਬਹੁਤ ਵਧੀਆ ਅਲੋਕਿਕ ਹੋਏ ਸਾਨੂੰ ਕੰਮ ਵਿੱਚ ਕਿੰਨਾ ਜੋਸ਼ਾ ਦਿੱਖਣ ਮਿਲਿਆ ਜੋਸ਼ਾ ਤੁਸੀਂ ਦੇਖੋ ਵੀ ਜਦੋਂ ਆਤੀਸ਼ਾ ਭਾਈ ਸ਼ੁਰੂ ਹੋਈ ਜਿਸ ਕਾਰਨ ਪੂਰਾ ਸਮਾਣ ਗੁੰਝਿਆ ਸੀ ਆਹ ਬਾਤ ਹੈ ਗੁਰੂ ਨਗਰੀ ਦਾ ਗੁਰੂ ਨਗਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਨਦੀਪ ਕੌਰ ਸਿੱਧੂ ਪ੍ਰਦਾਨ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸਤਰੀ ਵਿੰਗ ਮੈਂ ਹਰ ਵਾਰ ਦੀ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਕੱਲ ਦੀ ਜਿਹੜੀ ਹਾਜ਼ਰੀ ਹੈ ਮੈਂ ਸੰਗਤ ਦੇ ਵਿੱਚ ਭਰੀ ਆ ਸੰਗਤ ਦਾ ਜਿਹੜਾ ਜੋਸ਼ ਆ ਸੰਗਤ ਦਾ ਇਕੱਠਾ ਸੰਗਤੀ ਸ਼ਰਧਾ ਭਾਵਨਾ ਮੈਂ ਕੱਲ ਦੀ ਦੇਖ ਰਹੀ ਆ ਬਹੁਤ ਜ਼ਿਆਦਾ ਮਨ ਦੇ ਵਿੱਚ ਵੇਖ ਕੇ ਇਹਨਾਂ ਨੂੰ ਖੁਸ਼ੀ ਹੋਈ ਆ ਕਿ ਜਿਹੜੇ ਸਾਡੇ ਆਸ-ਪਾਸ ਸਾਨੂੰ ਡਰਾਵੇ ਵੀ ਮਿਲਦੇ ਸੀ ਉਸ ਦੇ ਡਰਾਵਿਆਂ ਦੇ باوجود ਵੀ ਜਿਹੜਾ ਸੰਗਤ ਦਾ ਜੋਸ਼ ਆ ਸੰਗਤੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਆ ਆਤਿਸ਼ਬਾਜ਼ੀ ਹੋ ਰਹੀ ਆ ਬਹੁਤ ਸੁੰਦਰ ਜਿਹੜਾ ਸਾਡਾ ਇਹ ਸੁਹਾਵਣਾ ਦ੍ਰਿਸ਼ ਆ ਸਾਨੂੰ ਵੇਖਣ ਨੂੰ ਮਿਲਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਨ ਕਮੇਟੀ ਨੇ ਜਿਹੜਾ ਸਾਡਾ ਇੱਥੇ ਸਹਿਯੋਗ ਦਿੱਤਾ ਸੰਗਤ ਨੂੰ ਦੋ ਇੱਥੇ 2 2.5 ਲੱਖ ਦੇ ਕਰੀਬ ਜਿਹੜੀ ਸੰਗਤ ਆ ਉਹਨੂੰ ਸ਼ਰੋਮਣੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸ਼ਰੋਮਣੀ ਕਮੇਟੀ ਵੱਲੋਂ ਕੋਈ ਵੀ ਕਿਸਮ ਦੀ ਕੋਈ ਵੀ ਕਿਸੇ ਕਦੀ ਕਮੀ ਨਹੀਂ ਸੰਗਤ ਨੂੰ ਸੰਭਾਲਣ ਦੀ ਕਮਰਿਆਂ ਦੀ ਕੋਈ ਲੰਗਰ ਦੀ ਜਿਵੇਂ ਮੈਂ ਦੇਖਦੀ ਆ ਰਹੀ ਆ ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ ਸੰਗਤ ਲੰਗਰ ਸ਼ੁਕਰੀ ਕੋਈ ਕਿਸਮ ਦੀ ਕਮੀ ਨਹੀਂ ਮਨ ਨੂੰ ਬਹੁਤ ਖੁਸ਼ੀ ਹੋਈ ਆ ਸ਼ਰਦਾ ਭਾਮਨਾ ਸੰਗਤ ਦੀ ਦੇਖ ਕੇ ਦੇ ਮੈਸ਼ ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਆ ਤੇ ਮੈਂ ਲੱਖ ਲੱਖ ਗੁਰਪ੍ਰਮ ਦਾਸ ਜੀ ਨੂੰ ਬਰਪੁਰਬੀਆਂ ਵਧਾਈਆਂ ਦਿੰਦੀ ਆ ਅੱਜ ਬਰਖਾ ਵੀ ਕੀਤੀ ਗਈ ਆ ਲਾਈਟ ਵੀ ਖਾਸ ਤੌਰ ਤੇ ਕੀਤੀ ਗਈ ਹੈ ਨੇ ਕਿੰਨਾ ਟੀ ਦੇਖੋ ਫੁੱਲਾਂ ਦੀ ਵਰਖਾ ਹੋਈ ਆ ਮੈਂ ਦੇਖਿਆ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਸੀ ਬਹੁਤ ਸੁੰਦਰ ਦ੍ਰਿਸ਼ ਸੀ ਦੇਖਣ ਵਾਲਾ ਸੀ ਸੰਗਤ ਦੇ ਕਈ ਮੈਂ ਵੇਖਦੀ ਸੀ ਪਿੰਡਾਂ ਤੋਂ ਜਿਵੇਂ ਸੰਗਤ ਦੂਰ ਦਰੇੜਿਆਂ ਤੋਂ ਆਈ ਸੀ ਦੇਖ ਰਹੀ ਸੀ ਬੜੇ ਖੁਸ਼ ਹੋ ਰਹੇ ਸੀਗੇ ਇਹ ਜੈਦੀ ਵਰਖਾ ਫੁੱਲਾਂ ਦੇ ਹੋ ਰਹੀ ਆ ਸੰਗਤ ਦਾ ਜੋ ਅੱਜ ਮੈਂ ਮੰਦੀ ਸ਼ਰਧਾ ਭਾਵਨਾ ਦੇਖੀ ਮਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਤੁਹਾਡੇ মিডিਏ ਵਾਲੇ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਸਾਡੇ ਦੂਰ ਦਰੇਡੇ ਦੇਸ਼ ਆਪਦੇਸ਼ਾਂ ਦੇ ਵਿੱਚ ਵੀ ਇੱਕ ਮੈਸੇਜ ਗੁਰੂ ਰਾਮਦਾਸ ਦਾ ਦਰਬਾਰ ਸਾਹਿਬ ਦੀ ਇਸ ਧਰਤੀ ਦਾ ਸਾਡਾ ਜਿਹੜਾ ਮੈਸੇਜ ਜਾ ਰਿਹਾ ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ মিডিਏ ਵਾਲਿਆਂ ਦਾ ਵੀ ਧੰਨਵਾਦ ਕਰਦੀ ਆਂ